ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਘਰ ਵਿੱਚ ਹੀ ਜਿਹੜੇ ਆਪਣੇ ਪੁਰਾਣਾ ਦੁਪੱਟਾ ਹੈਗਾ, ਇਹ ਫੁੱਲ ਪਿਓਰ ਦਾ ਦੁਪੱਟਾ ਹੈ ਜੀ, ਪੁਰਾਣਾ ਦੁਪੱਟਾ ਹੈਗਾ। ਅੱਜ ਇਹਨੂੰ ਆਪਾਂ ਡਾਈ ਕਰਾਂਗੇ। ਇਹਦੇ ਨਾਲ ਆਪਾਂ ਜਿਹਦੇ ਨਾਲ ਸੂਤ ਰੰਗ ਦਿਆਂਗੇ ਤੇ ਦੁਪੱਟਾ ਰੰਗਾਂਗੇ ਜੀ ਹੁਣ ਆਪਾਂ ਰੈੱਡ ਕਲਰ ਦਾ। ਚਲੋ ਜੀ ਹੁਣ ਆਪਾਂ ਦੁਪੱਟਾ ਰੰਗ ਕੇ ਦਿਖਾਉਣੇ ਆ। ਆ ਜੀ ਆਪਾਂ ਪਾਣੀ ਪਾ ਲਿਆ ਇੱਕ ਬਰਤਨ 'ਚ। ਇੱਕ ਦੁਪੱਟੇ ਖਾਤਰ ਜੀ ਆਪਾਂ ਨੇ ਦੋ ਕੁ ਕਿਲੋ ਪਾਣੀ ਪਾਉਣਾ ਗਾ। ਪਾਣੀ ਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਇੱਕ ਉਬਾਲੀ ਉਹ ਦੇ ਲੈਣੀ ਹੈ, ਫਿਰ ਇਹਦੇ ਵਿੱਚ ਆਪਾਂ ਕਲਰ ਪਾਵਾਂਗੇ।
ਆਪਾਂ ਨਾ ਇਹ ਅੱਧਾ ਕੁ ਚਮਚਾ ਪਾਵਾਂਗੇ ਰੰਗ ਦਾ, ਥੋੜ੍ਹਾ ਜਿਹਾ ਹੋਰ ਪਾ ਦਿੰਦੇ, ਅੱਧੇ ਤੋਂ ਥੋੜ੍ਹਾ ਜਿਹਾ ਘੱਟ ਸੀਗਾ। ਬਾਕੀ ਆਪਾਂ ਫਿਰ ਨਾ ਜੇ ਕੋਈ ਘੱਟ ਵੱਧ ਲੱਗੂਗਾ, ਜਦੋਂ ਦੁਪੱਟਾ ਵਿੱਚ ਪਾਵਾਂਗੇ ਉਦੋਂ ਵੀ ਪਾ ਸਕਦੇ ਹਾਂ ਰੰਗ ਵਿੱਚ ਇਹਦੇ। ਆਹ ਜਿਹੜਾ ਨਾਲ ਨਾ ਉਹ ਦਿੰਦੇ ਨੇ ਮਸਾਲਾ, ਇਹ ਹੁੰਦਾ ਤਾਂ ਲੂਣ ਹੀ ਆ, ਉਨਾ ਹੀ ਆਪਾਂ ਇਹ ਪਾਉਣਾ ਬਰਾਬਰ ਦਾ ਇਹਨਾਂ ਦੇ ਵਿੱਚ। ਇਹਨੂੰ ਨਾ ਚਮਚੇ ਨਾਲ ਹੀ ਐਂ ਘੋਲ ਦਿੰਦੇ ਚੰਗੀ ਤਰ੍ਹਾਂ। ਇਹਨੂੰ ਪੰਜ ਸੱਤ ਮਿੰਟ ਉਬਾਲਾਂਗੇ ਇਸ ਤਰ੍ਹਾਂ ਆਪਾਂ, ਫਿਰ ਇਹ ਆਪਣਾ ਦੁਪੱਟਾ ਨਾ ਜਿਹੜਾ ਵਧੀਆ ਰੰਗ ਫੜ ਜੂ, ਪੰਜ ਸੱਤ ਮਿੰਟ
ਰੰਗ ਪੂਰਾ ਪੱਕਾ ਹੋ ਜੂ ਜੀ।
ਵਧੀਆ ਰੰਗ ਬਣੂ ਆਪਣਾ ਪੂਰਾ ਇਹ। ਬਸ ਇਹਨੂੰ ਆਪਾਂ ਚੰਗੀ ਤਰ੍ਹਾਂ ਉਹ ਕਰ ਦਿੰਦੇ ਹਾਂ, ਉਬਾਲ ਦਿੰਦੇ ਹਾਂ, ਤੇ ਉਧਰ ਆਪਾਂ ਉਹਨੇ ਚੁੰਨੀ ਨੂੰ ਬੰਨ੍ਹਦੇ ਹਾਂ। ਫਿਰ ਇਸ ਤਰ੍ਹਾਂ ਲਾ ਦਈਏ ਤੈਅ ਚੁੰਨੀ ਦੀ ਪਹਿਲਾਂ, ਐਂ ਲੜ ਫੜ ਕੇ ਇਹ ਜਮਾ ਨਾ ਇਹ ਇੱਕ ਸਾਰ ਹੋਵੇ, ਐ ਆਪਣਾ ਵੱਧ ਘੱਟ ਨਾ ਹੋਏ ਕੱਪੜਾ, ਕਿ ਫਿਰ ਆਪਣੇ ਨਾ ਡਿਜ਼ਾਈਨ 'ਚ ਫਰਕ ਪੈ ਜੂ ਜੇ ਵਧਮਾ ਘਟਮਾ ਹੋ ਗਿਆ। ਇਸ ਤਰ੍ਹਾਂ ਲਾ ਗਈ ਤੈਅ, ਫਿਰ ਇਹਨੂੰ ਇਸ ਤਰ੍ਹਾਂ ਇਹ ਫੇਰ ਇਹਦੀ ਇੱਕ ਤੈਅ ਐਂ ਲੱਗ ਗਈ, ਇਹ ਇਸ ਤਰ੍ਹਾਂ। ਆਹ ਦੇਖੋ ਐਂ ਤੈਅ, ਆਹ ਦੇਖੋ ਹੁਣ ਐਂ ਪਾਤੀ, ਹੁਣ ਇਹਦੀ ਫੇਰ ਇੱਥੋਂ ਇਸ ਤਰ੍ਹਾਂ ਹੀ ਐ ਐਂ ਲੜ ਇਹਦਾ ਮੋੜਤਾ, ਆਹ ਦੇਖੋ ਇਸ ਤਰ੍ਹਾਂ। ਇਹਨੂੰ ਨਾ ਐਂ ਫਿਰ ਆਪਾਂ ਇੱਧਰੋਂ ਵੀ ਐਂ ਸੈੱਟ ਕਰਨੀ ਆ ਇਹਨੂੰ, ਇੱਥੋਂ ਐਂ ਇਸ ਤਰ੍ਹਾਂ ਇੱਥੋਂ ਨੂੰ ਹੋਰ ਐਂ ਮੋੜ ਦਿੰਦੇ ਹਾਂ, ਐਂ ਕਰਕੇ ਐਂ ਮੋੜ ਕੇ ਤੇ ਇੱਥੇ ਆਪਾਂ ਇਹਨੂੰ ਬੰਨ੍ਹ ਦਿਆਂਗੇ। ਹੁਣ ਆਪਾਂ ਇਸੇ ਤਰ੍ਹਾਂ ਹੀ ਆਪਾਂ ਇੱਧਰੋਂ ਸਾਰੀ ਸਹੀ ਕਰਦੇ ਹਾਂ ਇਹਨੂੰ। ਆਪਾਂ ਜਿਹੜੀ ਚੁੰਨੀ 'ਚ ਨਾ ਆਪਣਾ ਵਲ ਨਾ ਪਵੇ, ਸਾਰੇ ਚੰਗੀ ਤਰ੍ਹਾਂ ਨਾ ਆਪਾਂ ਇਹਦੇ ਲੜ ਫੜ ਕੇ ਸਾਰੇ ਸਹੀ ਕਰਨੇ ਨੇ ਇਹ।
ਹਾਂਜੀ, ਇੱਥੋਂ ਬੰਨਣਾ ਮੰਮੀ ਹੁਣ।
ਹਾਂ, ਹੁਣ ਇੱਥੋਂ ਆਪਾਂ ਬੰਨਾਂਗੇ ਫਿਰ ਇਹਨੂੰ। ਆਹ ਦੇਖੋ ਸਾਰੀ ਹੁਣ ਆਪਣੀ ਨਾ ਇੱਕ ਸਾਰ ਚੁੰਨੀ ਹੋ ਗਈ ਇਹ। ਇਹ ਚੰਗੀ ਤਰ੍ਹਾਂ ਆਪਾਂ ਬਸ ਜਿਹੜੀ ਤੈਅ ਹੈ ਨਾ ਉਹ ਆਪਾਂ ਸਹੀ ਲਗਾਉਣੀ ਹੈ ਇਹਦੀ।
ਜੇ ਆਪਾਂ ਤੋਂ ਇਕੱਲਿਆਂ ਤੋਂ ਨਾ ਲੱਗੇ ਨਾ, ਆਪਾਂ ਕਿਸੇ ਦੀ ਮਦਦ ਵੀ ਲੈ ਸਕਦੇ ਆਂਗੇ, ਆਪਣੇ ਚੁੰਨੀ ਦੇ ਡਿਜ਼ਾਈਨ 'ਚ ਫਰਕ ਨਾ ਪਵੇ। ਹੁਣ ਆਪਾਂ ਨਾ
ਆਹ ਇੱਥੋਂ ਜੀ ਬਰਾਬਰ ਹੋਣਾ ਚਾਹੀਦਾ ਬਿਲਕੁਲ।
ਸਾਰੀਆਂ ਤਾਹਾਂ ਇੱਕ ਸਾਰ ਹੋਣ।
ਹਾਂਜੀ।
ਆਪਾਂ ਇਹਨੂੰ ਬਸ ਫਿਰ ਹੁਣ ਇਹਨੂੰ ਬੰਨ੍ਹ ਦਿਆਂਗੇ। ਹੁਣ ਵੀ ਸਹੀ ਕਰ ਲਏ। ਹੁਣ ਇਹਨੂੰ ਆਪਾਂ ਪਹਿਲਾਂ ਇੱਕ ਪਾਸੇ ਨਾ ਰਬੜ ਚੜਾ ਦਿੰਦੇ ਹਾਂ, ਕਿਉਂ ਫਿਰ ਆਪਣਾ ਇਹ ਪਾਸਾ ਹਿੱਲੂ ਨਹੀਂ ਗਾ ਜਦੋਂ, ਨਹੀਂ ਫਿਰ ਨਾ ਫਰਕ ਪੈ ਜਾਂਦਾ। ਇੱਧਰਲੀ ਸਾਈਡ ਹੁਣ ਆਪਾਂ ਇਹਨੂੰ ਬੰਨਣਾ ਸ਼ੁਰੂ ਕਰ ਦਿੰਦੇ ਹਾਂ।
ਚੰਗੀ ਤਰ੍ਹਾਂ ਕੱਸ ਕੇ ਬੰਨਣਾ ਜੀ ਇਹ ਆਪਾਂ।
ਆਹ ਦੇਖੋ, ਇੱਥੋਂ ਨਾ ਇਹਨੂੰ ਐਂ ਲੈ ਕੇ ਰੱਸੀ ਆਪਾਂ ਪਹਿਲਾਂ ਕੱਟ ਕੇ ਰੱਖ ਲਈ। ਹੁਣ ਇਹਦੀ ਪਹਿਲਾਂ ਆਪਾਂ ਗੱਠ ਦੇ ਲੈਂਦੇ ਹਾਂ, ਕਿ ਫਿਰ ਇਹ ਖਿਸਕੂ ਨਹੀਂ।
ਚੰਗੀ ਤਰ੍ਹਾਂ ਜੀ ਆਪਾਂ ਨੇ ਇਹਨੂੰ ਪੂਰੇ ਵਟੇ ਦੇ ਕੇ ਬੰਨ੍ਹ ਲੈਣਾ ਗਾ,
ਹੁਣ ਆਪਾਂ ਇਹਦੇ ਵਿੱਚ ਦੀ ਲੰਘਾ ਤਾ, ਵਿੱਚ ਦੀ ਲੰਘਾ ਕੇ ਨਾ ਇਹਨੂੰ ਬਸ ਇਸੇ ਤਰ੍ਹਾਂ ਹੀ ਆਪਾਂ ਫਿਰ ਕੱਟ ਦਿਆਂਗੇ।
ਬਿਲਕੁਲ ਢਿੱਲ ਨਹੀਂ ਦੇਣੀ ਜੀ।
ਕੱਟਤਾ ਇੱਕ ਤਰ੍ਹਾਂ। ਹੁਣ ਆਪਾਂ ਇਹਨੂੰ ਇੱਥੋਂ ਜਿਵੇਂ ਇਹ ਹੁਣ ਤਿੰਨ ਕੁ ਉਂਗਲਾਂ, ਤਿੰਨ ਕੁ ਉਂਗਲਾਂ ਹੀ ਛੱਡ ਕੇ ਆਪਾਂ ਇੱਥੋਂ ਬੰਨ੍ਹ ਦਿਆਂਗੇ ਇਹਨੂੰ ਐ।
ਤਿੰਨ ਕੁ ਉਂਗਲਾਂ ਬਹੁਤ।
ਹੂੰ ਬਹੁਤ ਹੈ ਬਸ ਤਿੰਨ ਉਂਗਲਾਂ, ਫਿਰ ਨਹੀਂ ਬਾਹਲੇ ਦੂਰ ਤੱਕ ਵਗ ਜਾਊ।
ਹਾਂਜੀ।
ਆਹ ਦੇਖੋ, ਚੰਗੀ ਤਰ੍ਹਾਂ ਨਾ ਬਸ ਆਪਾਂ ਇਹਨੂੰ ਇਸ ਤਰ੍ਹਾਂ ਬੰਨ੍ਹ ਕੇ।
ਪਹਿਲਾਂ ਵਾਲੀ ਵੀਡੀਓ ਨੂੰ ਵੀ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਜੀ। ਇਹ ਵੀ ਵੀਡੀਓ ਐਂਡ ਤੱਕ ਜ਼ਰੂਰ ਦੇਖਣਾ ਤੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕਮੈਂਟਾਂ ਵਿੱਚ ਵੀ ਜ਼ਰੂਰ ਦੱਸਣਾ ਵੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇਗੀਆਂ।
ਬਾਕੀ ਤੁਸੀਂ ਵੀ ਐਂ ਡਾਈ ਕਰਕੇ ਦੁਪੱਟਾ ਦੇਖਿਓ, ਸਾਡੇ ਨਾਲੋਂ ਤੁਸੀਂ ਸੋਹਣਾ ਕਰ ਲਓਗੇ ਦੁਪੱਟਾ।
ਹਾਂਜੀ, ਟਰਾਈ ਜ਼ਰੂਰ ਕਰਿਓ ਇੱਕ ਵਾਰ।
ਡਾਈ ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਅਸੀਂ ਕਿਵੇਂ ਕਰਿਆ। ਆਹ ਦੇਖੋ, ਆਪਾਂ ਹੁਣ ਦੋ ਬੰਨ੍ਹ ਲਏ। ਜੇ ਆਪਾਂ ਇੱਧਰ ਇੱਕ ਹੋਰ ਵੀ ਬੰਨ੍ਹ ਸਕਦੇ ਆਂਗੇ, ਉਹ ਆਪਦੀ ਆਪਣੀ ਖੁਸ਼ੀ, ਆਪਾਂ ਦੋ ਬੰਨਣੇ ਨੇ ਕਿ ਤਿੰਨ। ਅਤੇ ਆਪਾਂ ਇਹਦੀਆਂ ਹੁਣ ਦੋ ਹੀ ਬੰਨਾਂਗੇ ਲੈਣਾ ਕਿ ਤਿੰਨ ਪਾਉਣੀਆਂ ਨੇ?
ਦੋ ਬਹੁਤ ਨੇ ਹਨਾ।
ਦੋ ਬਹੁਤ ਨੇ, ਠੀਕ ਆ।
ਹਾਂਜੀ
ਅਤੇ ਹੁਣ ਆਪਾਂ ਆਈ ਇੱਧਰੋਂ।
ਹਾਂਜੀ ਆ ਦੇਖੋ, ਇੱਧਰੋਂ ਤਾਂ ਆਪਾਂ ਨੇ ਬੰਨ੍ਹ ਲਿਆ ਤੇ ਇੱਧਰਲੀ ਸਾਈਡ ਮੰਮੀ ਬੰਨੀ ਜਾ ਰਹੇ ਨੇਗੇ ਦੁਪੱਟੇ ਨੂੰ। ਦੁਪੱਟਾ ਜੀ ਆਪਾਂ ਨੇ ਬਿਲਕੁਲ ਬਰਾਬਰ ਰੱਖਣਾ ਹੈਗਾ ਕੱਪੜਾ ਤੇ ਕੱਸ ਕੇ ਬੰਨਣਾ ਜੀ।
ਦੁਪੱਟਾ ਨਾ ਜਦੋਂ ਆਪਾਂ ਡਾਈ ਕਰਨਾ ਉਦੋਂ ਨਾ ਥੋੜ੍ਹੀ ਜਿਹੀ ਕਾਹਲ ਨਾ ਕਰੇ, ਪੂਰੇ ਆਰਾਮ ਨਾਲ ਨਾ ਚੀਜ਼ ਤਿਆਰ ਕਰੇ। ਇਹ 'ਤੇ ਰੱਸੀ ਧਾਗਾ ਆਪਾਂ ਕੋਈ ਵੀ ਲਪੇਟ ਸਕਦੇ ਆਂਗੇ, ਜੇ ਉਹ ਵੀ ਆਪਾਂ ਨੂੰ ਧਾਗਾ ਹੋਵੇ, ਬਸ ਐਂ ਵੀ ਟੁੱਟਣ ਵਾਲਾ ਨਾ ਹੋਵੇ, ਜਦੋਂ ਵੀ ਆਪਾਂ ਪਾਣੀ 'ਚ ਪਾਵਾਂਗੇ ਗਰਮ 'ਚ ਵੀ ਟੁੱਟ ਜੇ ਤਾਂ ਨਹੀਂ ਨਾ ਲੱਗਦਾ। ਲਓ ਜੀ, ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਕੱਸ ਕੇ ਬਸ ਬੰਨ੍ਹਤਾ, ਇੱਕ ਗੱਠ ਇਹਦੀ ਹੋਰ ਦੇ ਦਿੰਦੇ ਹਾਂ, ਕਿਉਂ ਤਾਂ ਕਿ ਆਪਣਾ ਨਾ ਖੁੱਲ੍ਹੇ ਨਾ ਜਦੋਂ ਆਪਾਂ ਇਹਨੂੰ ਹੁਣ ਗਰਮ ਪਾਣੀ 'ਚ ਪਾਵਾਂਗੇ। ਆਪਾਂ ਜੇ ਰਬੜ ਵੀ ਲਪੇਟ ਸਕਦੇ ਹਾਂ ਉੱਤੇ ਇਹਦੇ, ਜੇ ਕਈ ਵਾਰੀ ਐਂ ਹੋਵੇ ਨਾ ਆਪਾਂ ਨੂੰ ਕੋਈ ਰੱਸੀ ਨਾ ਦਿਸੇ, ਵੱਡੀ ਰਬੜ ਨਹੀਂ ਜਿਹੜੀ ਸਾਬਣ ਦੇ ਪੁੜਿਆਂ 'ਤੇ ਹੁੰਦੀ ਆ, ਜਾਂ ਕਈ ਵਾਰੀ ਕਿਸੇ ਚੀਜ਼ 'ਤੇ ਆ ਜਾਂਦੀ ਆ, ਉਹ ਵੀ ਬੰਨ੍ਹ ਸਕਦੇ ਹਾਂ। ਬਸ ਹੁਣ ਆਪਾਂ ਇੱਥੋਂ ਫੇਰ ਇਹਨੂੰ ਕੱਟ ਦਿੰਦੇ ਹਾਂ ਰੱਸੀ ਨੂੰ। ਆਹ ਦੇਖੋ, ਹੁਣ ਇਹ ਆਪਣੇ ਦੋਨੇ ਸਿਰੇ ਬੰਨ੍ਹ ਲਏ ਇਹਦੇ। ਹੁਣ ਆਪਾਂ ਇਹ ਇੱਕੋ ਜਿਹੇ ਲੜ ਹੋ ਗਏ। ਹੁਣ ਆਪਾਂ ਇਹਦਾ ਵਿਚਾਲੜਾ ਲੜ ਆਹ ਕੱਢ ਲਿਆ।
ਹਾਂਜੀ
ਹੁਣ ਆਪਾਂ ਪਹਿਲਾਂ ਤਾਂ ਇਹਦੀ ਇੱਥੋਂ ਗੱਠ ਦੇ ਦਿੰਦੇ ਹਾਂ, ਚਾਹੇ ਆਪਾਂ ਇਹਨੂੰ ਰੱਸੀ ਵੀ ਲਪੇਟ ਸਕਦੇ ਹਾਂ। ਇੱਥੇ ਆਪਾਂ ਇਹਦੀ ਹੁਣ ਗੱਠ ਦੇ ਦਿੰਦੇ ਹਾਂ, ਗੱਠ ਦੇ ਦਿੰਦੇ ਹਾਂ, ਚਾਹੇ ਦੁਪੱਟਾ ਜਮਾਂ ਪਾਟ ਜੇ, ਬੋਦਾ ਹੋਵੇ, ਪੁਰਾਣਾ ਦੁਪੱਟਾ ਹੋ ਜਾਂਦਾ ਡਾਈ 'ਚ। ਅਤੇ ਇਸੇ ਤਰ੍ਹਾਂ ਹੀ ਫਿਰ ਆਪਾਂ ਇੱਧਰੋਂ ਫੜ ਕੇ ਇੱਥੋਂ ਇਹਦੀ ਹੁਣ ਇੱਕ ਗੱਠ ਆਪਾਂ ਉਹ ਦੇ ਲਈ, ਇੱਕ ਹੁਣ ਆਪਾਂ ਇੱਧਰਲੇ ਸਿਰੇ 'ਤੇ ਇੱਥੋਂ ਇਹਦੀ ਗੱਠ ਦਿੰਦੇ ਹਾਂ
ਹਾਂਜੀ ਇਹ ਗੱਠਾਂ ਇੱਕੋ ਸਾਰ ਰੱਖਣੀਆਂ ਨੇ ਮੰਮੀ?
ਇੱਕ ਸਾਰ ਬਸ ਐਂ। ਫਿਰ ਬਾਹਲਾ ਵੱਡਾ ਨਹੀਂ ਨਾ ਆਪਾਂ ਡਿਜ਼ਾਇਨ ਬਾਹਲਾ ਵੱਡਾ ਨਹੀਂ ਪਾਉਣਾ, ਗੱਠ ਦੇਣੀ ਆ ਬਸ ਆਪਾਂ ਕੱਸ ਕੇ। ਆਹ ਦੇਖੋ, ਹੁਣ ਆਪਾਂ ਇੰਨਾ ਫਾਸਲਾ ਇੱਧਰੋਂ ਰੱਖ ਲਿਆ, ਇੱਧਰੋਂ ਇੰਨਾ। ਜਿਹੜੀ ਆਹ ਗੱਠ ਆਪਾਂ ਇੱਧਰ ਪਹਿਲਾਂ ਲਈ ਸੀ, ਇਹਦੇ ਲੜ ਦਾ ਆਪਾਂ ਇਹਦਾ ਫਾਸਲਾ ਰੱਖਣਾ। ਆਹ ਦੇਖੋ, ਜਿਵੇਂ ਹੁਣ ਆਹ ਇੰਨਾ ਕੁ ਫਾਸਲਾ ਇਹਦਾ, ਕਿਉਂ ਜਦੋਂ ਹੁਣ ਆਪਾਂ ਗੱਠ ਦੇਵਾਂਗੇ ਇਹਨੇ ਘੱਟ ਜਾਣਾ। ਆਹ ਦੇਖੋ, ਇੱਥੋਂ ਇਹਦੀ ਗੱਠ ਦੇਣੀ ਆ। ਬਸ ਇੰਨਾ ਕੁ ਧਿਆਨ ਰੱਖਣਾ ਆਪਾਂ ਵੀ ਜਦੋਂ ਕੋਈ ਵੀ ਗੱਠ ਦੇਣੀ ਆ, ਰੱਸੀ ਬੰਨ੍ਹਣੀ ਆ, ਆਪਾਂ ਮਿਣ ਕੇ ਰੱਖੋ, ਕਿਉਂ ਫਿਰ ਆਪਣਾ ਦੇਖ ਡਿਜ਼ਾਇਨ ਦਾ ਨਾ ਫਰਕ ਨਾ ਪੈ ਜਾਏ। ਦੇਖ ਇੱਥੇ ਇੰਨਾ ਕੁ ਤਾਂ ਆਊਗਾ ਨਾ ਵਿੱਚ ਆਪਣਾ ਇਹ 'ਚ, ਜਦੋਂ ਗੱਠ ਦੇਣੀ ਹੈ ਘੱਟ ਜੂ। ਹੁਣ ਇਹ ਆਪਾਂ ਤਿੰਨ ਗੱਠਾਂ ਦੇ ਲਈਆਂ। ਜੇ ਆਪਾਂ ਵਿੱਚ ਜ਼ਿਆਦਾ ਫੁੱਲ ਇਹ ਸੰਘਣਾ ਪਾਉਣਾ, ਫਿਰ ਆਪਾਂ ਵੱਧ ਵੀ ਗੱਠਾਂ ਦੇ ਸਕਦੇ ਹਾਂ ਇਹਦੀਆਂ।
ਹੁਣ ਆਪਾਂ ਗੱਠਾਂ ਵੀ ਇਹ ਇੱਕੋ ਜਿਹੀਆਂ ਹੀ ਦਿੱਤੀਆਂ ਨੇਗੀਆਂ, ਥੋੜ੍ਹਾ ਬਹੁਤਾ ਤਾਂ ਹੁਣ ਗੱਠ ਦਿੱਤਿਆਂ ਤੋਂ ਫਰਕ ਪੈ ਜਾਂਦਾ। ਆਹ ਦੇਖੋ, ਤਿੰਨ ਹੋ ਗਈਆਂ ਨਾ ਆਪਣੀਆਂ ਗੱਠਾਂ।
ਤਿੰਨ ਗੱਠਾਂ ਹੋ ਗਈਆਂ ਜੀ।
ਆਹ ਹਜੇ ਥੋੜ੍ਹੀ ਜਿਹੀ ਸੂਤਣ ਵਾਲੀ ਆ ਗੱਠ। ਆਹ ਦੇਖੋ, ਤਿੰਨ ਗੱਠਾਂ ਹੋ ਗਈਆਂ ਇੱਕੋ ਜਿਹੀਆਂ। ਹੁਣ ਆਪਾਂ ਇਹ ਬੰਨ੍ਹ ਤੇ ਸਾਰੇ ਰੱਸੀਆਂ, ਤੇ ਹੁਣ ਆਪਾਂ ਇਹਨੂੰ ਉੱਧਰ ਪਾਣੀ 'ਚ ਧੋਨੇ ਆਂਗੇ। ਚੁੰਨੀ ਨੂੰ ਇੱਕ ਵਾਰੀ ਭਿਉਂ ਲਈਏ। ਲਓ ਵੀ, ਹੁਣ ਆਪਾਂ ਨੇ ਇਹਨੂੰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਭਿਉਂ ਲਈਏ ਚੁੰਨੀ ਨੂੰ। ਚੰਗੀ ਤਰ੍ਹਾਂ ਨਾ ਆਪਾਂ ਚੁੰਨੀ ਭਿਉਂ ਲਈ ਤੇ ਹੁਣ ਆਪਾਂ ਇਹਨੂੰ ਨਿਚੋੜ ਲਈਏ। ਨਿਚੋੜ ਕੇ ਨਾ ਹੁਣ ਇਹਨੂੰ ਮਾੜੀ ਜਿਹੀ ਝਿਣਕ ਲੈਂਦੇ ਹਾਂ।
ਇੱਧਰ ਜੀ ਆਪਣਾ ਕਲਰ ਉਬਲ ਗਿਆ ਸੀ। ਇਹ ਕਲਰ ਵਿੱਚ ਜੀ ਹੁਣ ਆਪਾਂ ਦੁਪੱਟਾ ਪਾਤਾ।
ਇਹ ਨਾ ਬਸ ਆਪਾਂ ਇੱਕ ਐਂ ਵੀ ਧਿਆਨ ਰੱਖੋ ਵੀ ਜਿਵੇਂ ਹੁਣ ਆਪਾਂ ਨਾ ਥੋੜ੍ਹਾ ਜਿਹਾ ਦੇਖੋ ਐਂ ਉੱਪਰ ਕਰਕੇ ਦੇਖੋ, ਆਪਣਾ ਸੂਟ ਆਪਾਂ ਆਪਦਾ ਨੇੜੇ ਲਾ ਲਓ। ਜੇ ਆਪਣੇ ਸੂਟ ਦੇ ਨਾਲ ਕਲਰ ਮਿਲਦਾ ਫਿਰ ਠੀਕ ਆ, ਜੇ ਥੋੜ੍ਹਾ ਜਿਹਾ ਆਪਾਂ ਨੂੰ ਐਂ ਲੱਗਦਾ ਨਾ ਵੀ ਵੀ ਫਿੱਕਾ ਰਹਿੰਦਾ, ਥੋੜ੍ਹਾ ਜਿਹਾ ਲਾਈਟ ਜਿਹਾ ਕਲਰ, ਫਿਰ ਥੋੜ੍ਹਾ ਜਿਹਾ ਰੰਗ ਆਪਾਂ ਹੋਰ ਪਾ ਸਕਦੇ ਹਾਂ। ਆਪਣਾ ਹੁਣ ਇਹ ਬਿਲਕੁਲ ਸਹੀ, ਆਪਾਂ ਇਹੀ ਕਲਰ ਕਰਨਾ ਨਾ, ਆਪਣਾ ਬਿਲਕੁਲ ਸਹੀ ਹੈਗਾ।
ਰੰਗ ਆਪਦੀ ਮਰਜ਼ੀ ਨਾਲ ਵੱਧ ਘੱਟ ਵੀ ਪਾ ਸਕਦੇ ਹਾਂ, ਡਾਰਕ ਲਾਈਟ ਸੂਟ ਦੇ ਅਕੋਰਡਿੰਗ, ਜਿਵੇਂ ਜੀ ਆਪਾਂ ਦੁਪੱਟਾ ਰੰਗਣਾ ਗਾ।
ਜੇ ਤੁਸੀਂ ਕੋਈ ਹੋਰ ਜਾਣਕਾਰੀ ਲੈਣੀ ਹੈ ਤਾਂ ਵੀਡੀਓ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਹਾਨੂੰ ਕਿਵੇਂ ਚਾਹੀਦੀ ਹੈ ਕੋਈ ਵੀਡੀਓ, ਆਪਾਂ ਉਹੋ ਜਿਹੀ ਪਾ ਦਾਂਗੇ। ਲਓ ਹੁਣ ਇਹਨਾਂ ਆਪਾਂ ਜਿਹੜਾ ਦੁਪੱਟਾ ਪਾਇਆ, ਇਹਦੇ ਵਿੱਚ ਆਪਾਂ ਇਹਨੂੰ ਪੰਜ ਸੱਤ ਮਿੰਟ ਵਾਸਤੇ ਉਬਾਲਣਾ ਵਿੱਚ ਇਹਨੂੰ ਦੁਪੱਟੇ ਨੂੰ, ਤਾਂ ਕਿ ਆਪਣਾ ਦੁਪੱਟਾ ਜਿਹੜਾ ਸਹੀ ਰੰਗ ਚੜ੍ਹ ਜੇ ਦੁਪੱਟੇ ਨੂੰ। ਕਾਹਲ ਨਹੀਂ ਕਰਨੀ ਆਪਾਂ ਬਸ ਕਦੋਂ ਜਾਂ ਦੁਪੱਟਾ ਰੰਗਣਾ, ਕੋਈ ਵੀ ਆਪਾਂ ਕੰਮ ਕਰਨ ਲੱਗਦੇ ਹਾਂ, ਪੂਰੇ ਧਿਆਨ ਨਾਲ ਪ੍ਰੇਮ ਨਾਲ ਕੰਮ ਕਰੋ, ਫਿਰ ਆਪਣਾ ਕਦੇ ਵੀ ਦੁਪੱਟਾ ਗਾ ਕੋਈ ਪੱਗ ਰੰਗਣੀ ਆ ਬਿਲਕੁਲ ਖਰਾਬ ਨਹੀਂ ਹੁੰਦੀ। ਸਾਨੂੰ ਪੂਰੀ ਉਮੀਦ ਆ ਵੀ ਤੁਸੀਂ ਜ਼ਰੂਰ ਡ ਡਾਈ ਕਰ ਸਕਦੇ ਹੋ ਬਹੁਤ ਸੋਹਣੇ ਦੁਪੱਟੇ। ਲਓ ਜੀ, ਹੁਣ ਆਪਣਾ ਨਾ ਪੂਰੇ ਇਹਨੂੰ ਦਸ ਮਿੰਟ ਹੋ ਗਏ ਚੁੰਨੀ ਨੂੰ ਆਪਣੀ ਨੂੰ ਉਬਲਦੀ ਨੂੰ। ਹੁਣ ਆਪਾਂ ਇਹਨੂੰ ਕੱਢ ਲਈਏ ਰੰਗ ਤੋਂ ਬਾਹਰ।
ਪਾਣੀ ਆਪਾਂ ਨੇ ਚੰਗੀ ਤਰ੍ਹਾਂ ਜੀ ਇਹਦਾ ਕੱਢ ਲੈਣਾ ਗਾ।
ਆਹ ਦੇਖੋ, ਹੁਣ ਆਪਾਂ ਇੱਕ ਵਾਰੀ ਤਾਂ ਇਹਦੇ ਉੱਪਰ ਆਈ ਪਾਣੀ ਪਾਤਾ ਥੋੜ੍ਹਾ ਜਿਹਾ, ਤੇ ਹੁਣ ਆਪਾਂ ਇਹਨੂੰ ਪਾਉਂਦੇ ਹਾਂ ਬਾਲਟੀ 'ਚ। ਦੇਖੋ ਹੁਣ ਆਪਣੀ ਚੁੰਨੀ ਠੰਡੀ ਹੋ ਗਈ। ਆਹ ਦੇਖੋ, ਹੁਣ ਆਪਣਾ ਪਾਣੀ ਹੈ ਨਾ ਜਿਹੜਾ ਮਾੜੀ ਜੀ, ਹੁਣ ਜਿਵੇਂ ਮਾੜੀ ਜੀ ਸੋਈ ਰਹਿ ਗਈ ਇਹ 'ਚ, ਜ਼ਿਆਦਾ ਨਹੀਂ। ਹੁਣ ਆਪਾਂ ਇੱਕ ਪਾਣੀ ਜਦੋਂ ਇਹਦੇ ਹੋਰ ਕੱਢਤਾ, ਬਿਲਕੁਲ ਸਾਫ਼ ਪਾਣੀ ਹੋ ਜੂ। ਬਸ ਆਪਾਂ ਨੂੰ ਪਤਾ ਲੱਗ ਗਿਆ ਵੀ ਆਪਣਾ ਦੁਪੱਟਾ ਜਿਹੜਾ ਪੱਕੇ ਰੰਗ ਦਾ ਰੰਗਿਆ ਗਿਆ। ਰੰਗ ਲੈਣੇ ਨਾ ਤੁਸੀਂ ਕਦੋਂ ਵੀ ਰੰਗਣਾ ਦੁਪੱਟਾ ਨਾ, ਪੱਕਾ ਰੰਗ ਲਿਓ।
ਚੰਗੀ ਤਰ੍ਹਾਂ ਜੀ ਨਿਚੋੜ ਲੈਣਾ।
ਆਪਾਂ ਜਿਹੜੀ ਹੁਣ ਰੱਸੀ ਨਾ ਪਹਿਲਾਂ ਇਹਨੂੰ ਐ ਕੱਟ ਦਿੰਨੇ ਆ ਇੱਥੋਂ ਇਹਨੂੰ।
ਹੁਣ ਆਪਾਂ ਇਹਨੂੰ ਖੋਲ ਦਿਆਂਗੇ ਜਿਹੜੀਆਂ ਆਪਾਂ ਗੱਠਾਂ ਦਿੱਤੀਆਂ ਸੀਗੀਆਂ। ਜੇ ਤਾਂ ਰੱਸੀ ਨਾ, ਰੱਸੀ ਵਾਲੀ ਗੱਠ ਤਾਂ ਵਧੀਆ ਆਸਾਨ ਖੁੱਲ੍ਹ ਜਾਂਦੀ ਹੈ, ਕੋਈ ਬਾਹਲੀ ਦਿੱਕਤ ਨਹੀਂ ਪੈਂਦੀ। ਜਿਹੜੀ ਆਪਾਂ ਗੱਠ ਦਿੰਦੇ ਹਾਂ ਉਹ ਥੋੜ੍ਹੀ ਜਿਹੀ ਮੁਸ਼ਕਲ ਨਾਲ ਖੁੱਲ੍ਹਦੀ ਆ। ਜਿਹੜਾ ਵੀ ਗੱਠ ਨਾਲ ਡਿਜ਼ਾਈਨ ਪੈਂਦਾ ਉਹ ਰੱਸੀ ਨਾਲ ਪੈਂਦਾ ਨਹੀਂ। ਦੇਖੋ, ਤੇ ਹੁਣ ਆਪਾਂ ਇਸੇ ਤਰ੍ਹਾਂ ਹੀ ਆਹ ਦੂਜੀ ਵੀ ਗੱਠ ਖੋਲ੍ਹ ਦਿੰਦੇ ਹਾਂ।
ਦੂਸਰੀ ਸਾਈਡ ਜੀ ਵੀ ਆਪਾਂ ਨੇ ਇਹ ਰੱਸੀਆਂ ਖੋਲ੍ਹ ਲੈਣੀਆਂ ਨੇ ਇੱਧਰੋਂ।
ਨਾ ਤਾਂ ਆਪਣੇ ਕੋਲ ਜਿਹੜੀਆਂ ਗੱਠਾਂ ਦਿੱਤੀਆਂ ਨੇ ਆਪਾਂ ਉਹ ਖੋਲ੍ਹਦੇ ਹਾਂ, ਕਿਉਂ ਜੇ ਆਪਾਂ ਸਾਰੀ ਦਿਖਾਉਂਦੇ ਨਾ ਵੀਡੀਓ ਬਹੁਤ ਲੰਬੀ ਹੋ ਜੂ, ਤਾਂ ਕਰਕੇ ਆਪਾਂ ਵੀ ਹੁਣ ਬਸ ਆਹ ਦੋ ਗੱਠਾਂ ਖੋਲ੍ਹ ਕੇ ਬਾਕੀ ਦੂਜੀਆਂ ਆਪਾਂ ਖੋਲ੍ਹ ਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਣੀ ਵੀਡੀਓ ਲੰਬੀ ਨਾ ਹੋਵੇ, ਵੀਡੀਓ ਦੇਖਣ 'ਚ ਤੁਹਾਨੂੰ ਵੀ ਨਾ ਦਿੱਕਤ ਆਵੇ ਵੀ ਬਹੁਤ ਟਾਈਮ ਲਾਤਾ ਇਹਨਾਂ ਨੇ। ਆਪਾਂ ਫਿਰ ਉਹ ਕਰ ਦਈਏ। ਬਸ ਹੁਣ ਆਪਾਂ ਸਾਰੀਆਂ ਗੱਠਾਂ ਖੋਲ੍ਹ ਲਈਆਂ, ਆਪਣੀਆਂ ਗੱਠ ਰਹਿ ਗਈ ਇੱਕ ਬਸ। ਨਾ ਦੇਖ, ਵੀਡੀਓ ਤੁਸੀਂ ਸਾਰੀ ਐਂਡ ਤੱਕ ਜ਼ਰੂਰ ਦੇਖਿਓ, ਤੁਹਾਨੂੰ ਸਾਰਾ ਪਤਾ ਲੱਗ ਜੇ, ਵਿੱਚ ਦੀ ਸਕਿੱਪ ਨਾ ਕਰਿਓ, ਕਿਉਂ ਜਦੋਂ ਆਪਾਂ ਸਾਰੀ ਵੀਡੀਓ ਦੇਖਦੇ ਨਾ ਆਪਾਂ ਨੂੰ ਸਾਰਾ ਪਤਾ ਲੱਗ ਜਾਂਦਾ ਵੀ ਕਿੱਥੋਂ ਕੀ ਕਰਿਆ, ਕਿੱਥੋਂ ਕੀ ਕਰਿਆ ਹੈਗਾ। ਵੀ ਚੰਗੀ ਤਰ੍ਹਾਂ ਇੱਕ ਤਾਂ ਆਪਾਂ ਨੂੰ ਬਸ ਚੁੰਨੀ ਦੀ ਤਹਿ ਲਾਉਣ ਦਾ, ਫਿਰ ਕਲਰ ਵਿੱਚ ਪਾਉਣ ਦਾ, ਵੱਧ ਘੱਟ ਪੈ ਗਿਆ। ਅਤੇ ਔਖਾ ਕੰਮ ਕੋਈ ਨਹੀਂ ਹੈਗਾ ਇਹ, ਜੇ ਆਪਾਂ ਕਹਿ ਦਈਏ ਵੀ ਜ਼ਿਆਦਾ ਔਖਾ, ਇਹ ਕੰਮ ਬਹੁਤ ਸੌਖਾ। ਮੈਂ ਨਾ ਥੋੜ੍ਹਾ ਜਿਹਾ ਇੱਕ ਉਸ ਨਾਲ ਹੌਲੀ ਕੱਢਦੀ ਹਾਂ, ਮੈਂ ਕਿਹਾ ਨਾ ਚੁੰਨੀ ਪਿਓਰ ਦੀ ਆਪਣੀ ਆ, ਵੀ ਹੋਰ ਨਾ ਨਹੁੰ ਨਾ ਫਟ ਜੇ।
ਇਹ ਸਟੱਫ ਮਾੜੇ ਜਿਹੇ ਨਾਲ ਹੀ ਫਟ ਜਾਂਦਾ ਮੰਮੀ ਕੱਪੜਾ ਜਿਹੜਾ ਇਹ।
ਮੈਂ ਹੋਰ ਕੁਛ ਐ ਨਾ ਆਪਣੀ ਚੁੰਨੀ ਫਿਰ ਪਹਿਲਾਂ ਪੁਰਾਣੀ ਆ ਇਹ, ਪੁਰਾਣੀ ਚੁੰਨੀ ਕਰਕੇ ਐ ਮੈਂ ਕਿਹਾ ਪਟਕਿਆ ਨਾ ਕੱਢ ਲਈਏ ਵਿੱਚ ਉਹਦਾ ਗੱਠ ਖੋਲੀਏ।
ਹਾਂਜੀ।
ਦੇਖੀਏ ਸਾਰੀਆਂ ਖੁੱਲ੍ਹ ਗਈਆਂ।
ਹੁਣ ਜੀ ਆਪਾਂ ਦੁਪੱਟਾ ਜਿਹੜਾ ਖਿਲਾਰ ਕੇ ਦਿਖਾਉਂਦੇ ਆ। ਹੁਣ ਇਹਨੂੰ ਝਾੜ ਜੇ ਲਓ ਜੀ, ਨਿੱਕੇ ਜਿਹੇ ਲੋ ਕਹਿੰਦੇ ਨੇ।
ਲਓ ਜੀ, ਹੁਣ ਆਪਾਂ ਨਾ ਚੁੰਨੀ ਹੁਣ ਆਪਾਂ ਝਾੜਦੇ ਹਾਂ ਇਹਨੂੰ ਚੰਗੀ ਤਰ੍ਹਾਂ। ਬਾਕੀ ਫਿਰ ਤੁਹਾਨੂੰ ਨਾ ਹੁਣ ਸਾਰੀ ਕੈਰੀ ਕਰਕੇ ਦਿਖਾਉਣੇ ਆ ਚੁੰਨੀ। ਆਹ ਦੇਖੋ, ਹਾਂ ਆਹ ਦੇਖੋ, ਦੇਖੋ ਜੀ ਹੁਣ ਆਪਣਾ ਦੇਖੋ ਦੁਪੱਟਾ ਕਿੰਨਾ ਸੋਹਣਾ ਡਾਈ ਹੋਇਆ, ਇਹ ਬਹੁਤ ਸੋਹਣਾ ਡਿਜ਼ਾਈਨ ਪਿਆ ਗਾ।
ਵਾਹ, ਕਿੰਨੇ ਸੋਹਣੇ ਬਣੇ ਆ।
ਤੁਸੀਂ ਜ਼ਰੂਰ ਸਾਰਿਆਂ ਨੇ ਇਸ ਤਰ੍ਹਾਂ ਬਣਾ ਕੇ ਦੇਖਣਾ ਅਤੇ ਘੱਟ ਖਰਚੇ ਵਿੱਚ ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਆਪਣਾ। ਕਿਸੇ ਸੂਟ ਨਾਲ ਆਪਾਂ ਕੋਈ ਵੀ ਡਿਜ਼ਾਈਨ ਬਣਾ ਸਕਦੇ ਹਾਂ। ਪਲੀਜ਼ ਚੈਨਲ ਨੂੰ ਨਾ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਵੱਧ ਤੋਂ ਵੱਧ ਸਾਨੂੰ ਕਮੈਂਟ 'ਚ ਜ਼ਰੂਰ ਦੱਸਿਓ ਵੀ ਸਾਡੀਆਂ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀਆਂ।
ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਣਾ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ ਜੀ, ਧੰਨਵਾਦ।